ਤੁਸੀਂ ਦੇਖ ਰਹੇ ਹੋ will TV ਔਰ ਸਾਡੇ ਨਾਲ ਕੁਝ ਇੱਥੇ ਦੇ ਲੋਕ ਮੌਜੂਦ ਨੇ ਔਰ ਅਸੀਂ ਲਗਭਗ ਅ, ਕਾਸਾਬਾਦ ਪਿੰਡ ਤੋਂ ਅੰਦਰਲੀ ਸਾਈਡ ਆ ਕੇ ਬੰਨ ਦੇ ਕੋਲ ਬਿਲਕੁਲ ਇੱਥੇ ਮੌਜੂਦ ਹਾਂ ਔਰ ਪਾਣੀ ਦਾ ਤੁਸੀਂ ਵਹਾਅ ਦੇਖੋਗੇ ਕਿ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲੋਂ ਜ਼ਿਆਦਾ ਤੇਜ਼ ਇਸ ਟਾਈਮ ਪਾਣੀ ਦਾ ਵਹਾਅ ਹੈ ਔਰ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉੱਪਰੋਂ ਪਾਣੀ ਜਿਹੜਾ ਹੈ ਉਹ ਛੱਡਿਆ ਜਾ ਰਿਹਾ ਜਾਂ ਫਿਰ ਬਾਰਿਸ਼ ਦੇ ਕਰਕੇ ਪਾਣੀ ਦਾ ਲੈਵਲ ਜਿਹੜਾ ਲਗਾਤਾਰ ਵੱਧ ਰਿਹਾ, ਇਸ ਕਰਕੇ ਪਾਣੀ ਦਾ ਵਹਾਅ ਤੇਜ਼ ਹੋ ਗਿਆ। ਕੁਝ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਅ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਭਾਜੀ, ਪਾਣੀ ਦਾ ਵਹਾਅ <laughs> ਤੇਜ਼ ਹੋ ਗਿਆ, ਪਾਣੀ ਦਾ ਵਹਾਅ ਤੇਜ਼ ਹੋਇਆ ਆ ਔਰ ਤੁਹਾਨੂੰ ਕੀ ਲੱਗਦਾ ਕਿ ਡਰ ਲੱਗ ਰਿਹਾ ਇਸ ਟਾਈਮ?
ਨਹੀਂ ਭਾਜੀ, ਦੇਖੋ, ਸਾਰਿਆਂ ਵਾਸਤੇ ਇਹੀ ਆ, ਡਰ ਦਾ ਮਾਹੌਲ ਤਾਂ ਹੈਗਾ ਹੀ ਆ ਸਾਰਿਆਂ ਵਾਸਤੇ। ਅਸੀਂ ਵੀ ਦਸ ਮਿੰਟ ਪਹਿਲਾਂ ਆ ਕੇ ਇੱਥੇ ਦੇਖਿਆ ਆ, ਅਸੀਂ ਨਿਸ਼ਾਨੀ ਲਾ ਕੇ ਖੁਦ ਆਪ ਦੇਖਿਆ, ਦੋ ਮਿੰਟ ਦੇ ਵਿੱਚ ਢਾਈ ਫੁੱਟ ਪਾਣੀ ਅੱਗੇ ਵਧਿਆ। ਦੋ ਮਿੰਟ ਦੇ ਵਿੱਚ ਢਾਈ ਫੁੱਟ ਪਾਣੀ ਅੱਗੇ ਵਧਿਆ। ਅਸੀਂ ਦੁਬਾਰਾ ਇੱਟ ਦ- ਨਿਸ਼ਾਨ ਲਾਈ ਆ, ਹਜੇ ਮੁੰਡਿਆਂ ਨੂੰ ਮਿਲ ਕੇ ਵਾਪਸ ਉਸੇ ਜਗ੍ਹਾ ਤੇ ਗਏ ਆ, ਤਿੰਨ ਫੁੱਟ ਪਾਣੀ ਅੱਗੇ ਚਲਾ ਗਿਆ। ਰਫਤਾਰ ਪਾਣੀ ਦੀ ਇੰਨੀ ਕਾ ਵੀ ਕੋਈ ਵੀ ਬੰਦਾ ਇੱਥੇ ਚੈੱਕ ਕਰਨ ਆਉਂਦਾ, ਪਹਿਲਾਂ ਸਭ ਤੋਂ ਪਹਿਲਾਂ ਇਹੀ ਗੱਲ ਕਰਦਾ ਵੀ ਪਾਣੀ ਦੀ ਰਫਤਾਰ ਬਹੁਤ ਤੇਜ਼ ਰਿਹਾ। ਜੇ ਇਸੇ ਤਰ੍ਹਾਂ ਰਫਤਾਰ ਚੱਲਦੀ ਰਹੀ, ਰਾਤ ਨੂੰ ਪਾਣੀ ਇਸੇ ਤਰ੍ਹਾਂ ਹੋਰ ਆ ਗਿਆ, ਇਹ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਦੋ ਤਿੰਨ ਘੰਟਿਆਂ ਦੇ ਵਿੱਚ ਇਹ ਪਾਣੀ ਬੰਨ ਦੇ ਨਾਲ ਅਟੈਚ ਹੋ ਸਕਦਾ।
ਪੈ ਗਈਆਂ ਬੰਨ ਤੋਂ ਪਾਣੀ।
ਠੀਕ ਹੈ ਨਾ ਜੀ?
ਗੱਲ ਕਰੋ।
ਜੀ ਜੀ ਅੱਛਾ, ਤੁਹਾਨੂੰ ਕੀ ਲੱਗਦਾ ਕਿ ਅ, ਸਰਕਾਰ ਨੂੰ ਇੱਥੇ ਤੁਹਾਡੀ ਕਿਸ ਤਰੀਕੇ ਨਾਲ ਮਦਦ ਕਰਨੀ ਚਾਹੀਦੀ?
ਸਰਕਾਰ ਨੂੰ ਦੇਖੋ ਜਾਏ ਤਾਂ ਪਹਿਲਾਂ ਤਾਂ ਬਿਲਕੁਲ ਇੱਥੇ ਜੈਸੇ ਹਿਸਾਬ ਨਾਲ ਏਰੀਆ ਆ, ਏਰੀਏ ਦੇ ਹਰ ਘਰ ਦੇ ਵਿੱਚ ਘਰੋਂ ਘਰ ਟਰੈਕਟਰ ਨੇ, ਜੇਸੀਬੀ ਮਸ਼ੀਨਾਂ ਨੇ, ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਵੀ ਭਾਈ ਤੁਸੀਂ ਆਪਣਾ ਜੋ ਵੀ ਸਮਾਨ ਹੈ ਇੱਥੇ ਪਹੁੰਚਦਾ ਕਰੋ, ਆਪਣੀ ਸੁਰੱਖਿਆ ਕਰੋ। ਜੇ ਬ- ਸਰਕਾਰ ਜ਼ਿਆਦਾ ਕੁਝ ਨਹੀਂ ਵੀ ਕਰ ਸਕਦੀ ਆਪਣੇ ਹੱਥ ਵੱਸੋਂ, ਪਿੰਡ ਦੇ ਲੋਕਾਂ ਦੇ ਕੋਲ ਅਪੀਲ ਤਾਂ ਘੱਟੋ ਘੱਟ ਕਰੇ ਵੀ ਭਾਈ ਤੁਸੀਂ ਆਪਣਾ ਬਚਾਓ ਆਪ ਕਰਨਾ। ਜੇ ਹਿਸਾਬ ਨਾਲ ਪਿਛਲੀ ਵਾਰੀ ਦਾ ਵੀ ਅਸੀਂ ਇਸੇ ਤਰੀਕੇ ਕਾਰਨ ਦੇਖਿਆ ਸੀ ਤਾਂ ਪਾਣੀ ਬਿਲਕੁਲ ਬੰਨ ਦੇ ਨਜ਼ਦੀਕ ਸੀ, ਉਦੋਂ ਵੀ ਸਾਰੇ ਲੋਕਾਂ ਦਾ ਡਰ ਦਾ। ਇਹ ਤਾਂ ਚਲੋ ਪਿੰਡ ਦੀ ਸ਼ਾਬਾਸ਼ ਆ ਜਿਹੜੇ ਆ ਮੌਕੇ ਤੇ ਆ ਕੇ ਖੜ ਜਾਂਦੇ, ਮੋਢੇ ਨਾਲ ਮੋਢਾ ਲਾ ਕੇ ਆਪਣਾ ਬੰਨ ਮਜ਼ਬੂਤ ਕਰਦੇ, ਆਪਣੇ ਪਿੰਡਾਂ ਦੀ ਰੱਖਿਆ ਕਰ ਲੈਂਦੇ ਨੇ। ਠੀਕ ਹੈ ਨਾ ਜੀ? ਇਸੇ ਤਰ੍ਹਾਂ ਹੁਣ ਵੀ ਮੁੰਡੇ ਕਾਫੀ ਜਿਸ ਤਰ੍ਹਾਂ ਮੰਨ ਲਓ
ਸਵੇਰੇ ਕੁਝ ਪੁਲਿਸ ਦੇ ਅਧਿਕਾਰੀ ਆਏ ਸੀ, ਉਹਨਾਂ ਨੇ ਇੱਥੋਂ ਲੋਕਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਵੀ ਨਾ ਖੜੇ ਹੋਵੋ।
ਅਨਸਰ ਆਉਂਦੇ ਵੀ ਆ ਜੀ, ਕਈ ਸ਼ਰਾਰਤੀ ਅਨਸਰ ਵੀ ਆਉਂਦੇ ਆ, ਜ਼ਰੂਰੀ ਨਹੀਂ ਹੈਗਾ ਸਾਰੇ ਇੱਕੋ ਜਿੱਦਾਂ ਦੇ ਆਉਂਦੇ ਨੇ। ਕਈ ਅੱਜ ਕੱਲ ਦੇ ਨੌਜਵਾਨ ਤੁਹਾਨੂੰ ਪਤਾ ਹੀ ਹੈ ਜੀ, ਸ਼ਰਾਰਤੀ ਅਨਸਰ ਆ ਕੇ ਵੀਡੀਓ ਬਣਾਉਂਦੇ ਨੇ।
ਸਿਰਫ ਵੀਡੀਓ ਬਣਾਉਣ ਦੇ ਲਈ।
ਉਸ ਉਸ ਗੱਲੋਂ ਪ੍ਰਸ਼ਾਸਨ ਵੀ ਇਹ ਝ- ਝਿਜਕਦਾ ਆ ਵੀ ਕੋਈ ਐਸੀ ਅਣਹੋਣੀ ਨਾ ਹੋ ਜਾਵੇ ਜਿਹਦੇ ਕਰਕੇ ਵੀ ਸਰਕਾਰ ਦੇ ਨਾਂ ਬਦਨਾਮ ਹੋਣ। ਚਲੋ ਬਾਕੀ ਵੀ ਤੁਸੀਂ ਇੱਧਰ ਏਰੀਏ ਦੇ ਵਿੱਚ, ਦੁਆਬੇ ਏਰੀਏ ਦੇ ਵਿੱਚ, ਕਪੂਰਥਲਾ, ਹਰੀਕੇ ਪੱਤਣ, ਤੁਸੀਂ ਪੰਜ ਪੰਜ ਫੁੱਟ ਪਾਣੀ ਆ ਚੁੱਕਾ ਆ। ਇਸੇ ਨਿਸ਼ਾਨੀਆਂ ਨੂੰ ਦੇਖਦੇ ਹੋਏ ਸਾਰੇ ਪਿੰਡ ਦੇ, ਜਿਵੇਂ ਕੁਤਬੇ ਵਾਲ ਹੋ ਗਿਆ, ਕਾਸਾਬਾਦ ਹੋ ਗਿਆ, ਕਾਦੀਆਂ ਹੋ ਗਿਆ, ਆਲੇ ਦੁਆਲੇ ਦੇ ਜਿੰਨੇ ਵੀ ਨੌਜਵਾਨ ਨੇ ਆਪਣੇ ਇੱਥੇ ਆ, ਕੁਛ ਆ ਨੌਜਵਾਨ ਖੜੇ ਨੇ ਕੁਤਬੇ ਵਾਲ ਦੇ, ਇਹ ਆਪਣੇ ਆ ਕੇ ਇੱਥੇ ਬੰਨ ਮਜ਼ਬੂਤ ਪਹਿਲਾਂ ਹੀ ਕਰ ਲੈਂਦੇ ਨੇ, ਦੋ ਚਾਰ ਦਿਨ ਪਹਿਲਾਂ ਹੀ ਮੁੰਡੇ ਇਕੱਠੇ ਹੋ ਕੇ। ਇਸ ਗੱਲੋਂ ਸਾਡੇ ਇਸ ਏਰੀਏ ਦੀ ਸਿਫਤ ਆ ਕਿ ਜਿੰਨੇ ਵੀ ਨੌਜਵਾਨ ਨੇ ਇਸ ਮੌਕੇ ਤੇ ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ ਤਾਂ ਮਿੰਟੋ ਮਿੰਟ ਹੀ ਇਕੱਠ ਕਰ ਲੈਂਦੇ ਨੇ।
ਤੇ ਤੁਹਾਨੂੰ ਲੱਗਦਾ ਵੀ ਬਚਾਅ ਹੋ ਜਾਏਗਾ? ਮਾਲਕ ਤੋਂ ਕੀ ਪ੍ਰਾਰਥਨਾ ਕਰਦੇ ਹੋ?
ਜੀ, ਅਸੀਂ ਤਾਂ ਇਹੀ ਦੁਆ ਕਰਦੇ ਹਾਂ ਵੀ ਕੋਈ ਐਸੀ ਨੌਬਤ ਨਾ ਆਵੇ। ਦੇਖੋ, ਇਹ ਇਕੱਲੇ ਵਾਸਤੇ ਕੋਈ ਐਸੀ ਚੀਜ਼ ਨਹੀਂ ਹੈਗੀ, ਸਾਰੇ ਆਪਣੇ ਇੰਡਸਟਰੀ ਏਰੀਆ ਲੁਧਿਆਣਾ ਪੂਰਾ, ਜਿਸ ਹਿਸਾਬ ਨਾਲ ਤੁਸੀਂ ਦੇਖੋ ਬੁੱਢਾ ਦਰਿਆ ਦਾ ਕੀ ਹਾਲ ਹੋਇਆ ਆ, ਸਲੇਮ ਟਾਬਰੀ ਏਰੀਏ ਦੇ ਵਿੱਚ ਗਲੀਆਂ ਗਲੀਆਂ 'ਚ ਪਾਣੀ ਹੋ ਚੁੱਕਾ ਆ, ਸੁੰਦਰ ਨਗਰ ਵਾਲੀ ਸਾਈਡ ਪੂਰਾ ਪਾਣੀ ਹੋ ਚੁੱਕਾ ਆ।
ਹੂੰ ਜੀ ਜੀ ਹਾਂ, ਬਿਲਕੁਲ ਬਿਲਕੁਲ।
ਹੁਣ ਜੇ ਅਸੀਂ ਇਸ ਜਗ੍ਹਾ 'ਤੇ ਬਹਿ ਕੇ ਆ ਕੇ ਕੁਛ ਸ਼ਰਾਰਤੀ ਅਨਸਰ ਐਸਾ ਕਰਦੇ ਨੇ, ਵੀਡੀਓ ਬਣਾ ਕੇ ਚਲੇ ਜਾਂਦੇ ਨੇ, ਜਾ ਕੇ ਅਫਵਾਹਾਂ ਫੈਲਾਉਂਦੇ ਨੇ। ਅਸੀਂ ਮੌਕਾ ਦੇਖਦੇ ਹਾਂ, ਮੌਕਾ ਦੇਖ ਕੇ ਉਸ ਚੀਜ਼ ਨੂੰ ਅੱਗੇ ਜਾਗਰੂਕ ਕਰਦੇ ਹਾਂ ਵੀ ਭਾਈ ਡਰੋ ਨਾ, ਇਸ ਚੀਜ਼ ਦਾ ਡਟ ਕੇ ਮੁਕਾਬਲਾ ਕਰੋ।
ਹੂੰ
ਕਿਉਂ ਜੀ, ਇਹ ਸਭ ਦੇ ਸਾਂਝੇ ਹੋ- ਨਾਲ ਹੀ ਹੋਣਾ ਆ। ਜੋ ਬੰਦਾ ਕਹਿ ਦੇ ਵੀ ਮੈਂ ਇਕੱਲਾ ਕਰ ਲੂੰਗਾ, ਐਸੀ ਕੋਈ ਚੀਜ਼ ਨਹੀਂ ਹੈਗੀ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਐਸੀ ਕੋਈ ਨੌਬਤ ਨਾ ਆਵੇ, ਨਾ ਸਾਡੇ ਪਿੰਡਾਂ 'ਚ ਨਾ ਕਿਤੇ ਬਾਹਰ, ਜਿਸ ਹਿਸਾਬ ਨਾਲ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਐਸੀ ਚੀਜ਼ ਦਾ ਸਾਨੂੰ ਸਾਹਮਣਾ ਕਰਨਾ ਪਵੇ।
ਜੀ, ਔਰ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰਲੀ ਸਾਈਡ ਅਸੀਂ ਜ਼ਿਆਦਾ ਅੱਗੇ ਨਹੀਂ ਜਾਣਾ ਔਰ ਬਾਕੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਨਹੀਂ ਜਾਣਾ ਅੱਗੇ, ਪਰ ਇੱਕ ਵਾਰੀ ਪਾਣੀ ਦਾ ਵਹਾਅ ਦਿਖਾਓ ਕਿੰਨਾ ਤੇਜ਼ ਹੈ। ਮਤਲਬ ਦੇਖ ਕੇ ਡਰ ਲੱਗਦਾ ਔਰ ਆਵਾਜ਼ ਆ ਰਹੀ ਹੈ ਬੜੀ ਤੇਜ਼ ਪਾਣੀ ਦੇ ਵਹਾਅ ਦੀ, ਔਰ ਇਸ ਪਾਣੀ ਦੇ ਵਹਾਅ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਜਿੰਨੀ ਤੇਜ਼ ਪਾਣੀ ਦਾ ਵਹਾਅ ਆ ਰਿਹਾ, ਉਨਾ ਹੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਰਿਹਾ ਕਿ ਇਹ ਜਿਹੜੇ ਸਾਡੇ ਬੰਨ੍ਹ ਨੇ, ਇਹ ਪਾਣੀ ਜਿਹੜਾ ਉਹਨਾਂ ਬੰਨਾਂ ਨੂੰ ਨਾ ਤੋੜ ਦੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਔਰ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਅਵੇਅਰ ਜ਼ਰੂਰ ਕੀਤਾ ਜਾਵੇ, ਜੇ ਪਿੱਛੋਂ ਕੋਈ ਪਾਣੀ ਛੱਡਿਆ ਜਾਂਦਾ ਹੈ ਜਾਂ ਕੋਈ ਐਸੀ ਗੱਲ ਹੈ ਤੇ ਇਹਨਾਂ ਨੂੰ ਅਵੇਅਰ ਕੀਤਾ ਜਾਣਾ ਚਾਹੀਦਾ ਹੈ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ।